ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਪਰਮ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਜ਼ਾਹਰ ਪੀਰ ਜਗਤ ਪੀਰ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਇੱਕ ਜੋਗੀ ਨਾਲ ਗੱਲ ਕਰਦੇ ਹੋਏ ਨਾਮ ਵੀ ਲਿਖਿਆ, ਸੁਣ ਮਾਛੰਦਰਾ। ਦੋ ਤਿੰਨ ਵਾਰੀ ਇਸ ਜੋਗੀ ਦਾ ਨਾਮ ਸਤਿਗੁਰੂ ਜੀ ਨੇ ਆਪਣੇ ਬਚਨਾਂ ਵਿੱਚ ਲਿਆ ਹੈ। ਇੱਕ ਦੋ ਥਾਵਾਂ ਤੇ ਭਰਥਰ ਜੋਗੀ ਦਾ ਵੀ ਨਾਮ ਹੈ। ਬਹੁਤ ਸਾਰੇ ਆਪਣੇ ਪਿਆਰਿਆਂ ਦੇ ਨਾਮ ਸਤਿਗੁਰੂ ਜੀ ਨੇ ਬਾਣੀ ਵਿੱਚ ਅੰਕਿਤ ਕੀਤੇ ਨੇ। 7 ਵਾਰੀ ਭਾਈ ਲਾਲੋ ਜੀ ਦਾ ਨਾਮ ਹੈ ਬਾਬਰ ਬਾਣੀ ਵਿੱਚ। ਸੋ ਜੋਗੀ ਨਾਲ ਜਿਹੜੀ ਬਾਹਰ ਦੀਆਂ ਚਿੰਨ੍ਹ, ਬਾਹਰ ਦੀਆਂ ਸਮਾਧੀਆਂ, ਬਾਹਰ ਦੇ ਸੁਨ ਸਮਾਧ ਉਹ ਕਰਦਾ ਸੀ, ਸਤਿਗੁਰੂ ਜੀ ਨੇ ਅੰਦਰ ਦੀ ਕਲਾ ਸੱਚੀ ਮੁੱਚੀ, ਜਿਵੇਂ ਆਪਾਂ ਵੀ ਸਿੱਖ ਬਣ ਕੇ ਸਿੱਖੀ ਨੂੰ ਕਹਿੰਦੇ ਹਾਂ ਵੀ ਸਿੱਖੀ ਹੈ ਸਾਡੇ ਕੋਲ, ਕੋਈ ਸਿੱਖ ਹੋਵੇ, ਕੋਈ ਬ੍ਰਹਮ ਗਿਆਨੀ ਗੁਰਮੁਖ ਹੋਵੇ, ਉਹ ਸਾਨੂੰ ਦੱਸੇ ਵੀ ਆਹ ਨਹੀਂ, ਇਸ ਤਰ੍ਹਾਂ ਹੁੰਦੀ ਹੈ ਸਿੱਖੀ। ਫਿਰ ਜਿਵੇਂ ਗੁਰੂ ਸਾਹਿਬ ਦੱਸਦੇ ਨੇ ਸਾਨੂੰ, ਸੋ ਇਸ ਤਰ੍ਹਾਂ ਇੱਕ ਜੋਗੀ ਨੂੰ ਸਮਝਾ ਰਹੇ ਨੇ, ਇਹ ਸਾਡੇ ਲਈ ਵੀ ਸਿੱਖਿਆ ਹੈ। ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ।
ਸੁਣ ਮਾਛਿੰਦ੍ਰਾ ਨਾਨਕ ਬੋਲੇ, ਵਸਗਤ ਪੰਚ ਕਰੇ ਨਹਿ ਡੋਲੇ। ਐਸੀ ਜੁਗਤ ਜੋਗ ਕੋ ਪਾਲੇ, ਆਪ ਤਰੈ ਸਗਲੇ ਕੁਲ ਤਾਰੇ। ਸਤਿਗੁਰੂ ਜੀ ਮਾਛੰਦਰ ਜੋਗੀ ਨੂੰ ਸੰਬੋਧਨ ਹੋ ਕੇ ਕਹਿੰਦੇ ਨੇ ਕਿ ਨਾਨਕ ਬੋਲੇ, ਨਾਨਕ ਜੀ ਕਹਿ ਰਹੇ ਨੇ ਕੀ ਕਰਨਾ? ਕਹਿੰਦੇ ਜੇ ਤੂੰ ਪੰਜਾਂ ਨੂੰ ਵਸਗਤ ਵਿੱਚ ਕਰ ਲੈ। ਪੰਜ ਵਿਕਾਰ ਨੇ, ਪੰਜ ਸ਼ੁਭ ਗੁਣ ਨੇ, ਮਨੁੱਖ ਦੇ ਪੰਜਾਂ ਨਾਲ ਬੜਾ ਸੰਬੰਧ ਹੈ। ਜੇ ਤੂੰ ਪੰਜਾਂ ਨੂੰ ਵਸ ਵਿੱਚ ਕਰ ਲਏ, ਸਾਨੂੰ ਤਾਂ ਕਕਾਰ ਵੀ ਪੰਜ ਹੀ ਦਿੱਤੇ, ਪੰਜ ਹੀ ਪਿਆਰੇ ਸਾਜੇ ਸਾਡੇ ਲਈ। ਇੱਥੇ ਪੰਜਾਂ ਦਾ ਅਰਥ ਹੈ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜੋਗੀ ਬੜਾ ਕ੍ਰੋਧ, ਸਤਿਗੁਰੂ ਜੀ ਨਾਲ ਬੜਾ ਝਗੜਦੇ ਸਨ। ਕਹਿੰਦੇ ਜੇ ਤੂੰ ਇਹਨਾਂ ਤਾਂ ਹੀ ਕਿਹਾ, ਜੇ ਸਾਹਮਣੇ ਦੇਖਿਆ ਵੀ ਐ ਜੋਗੀ ਸੁਣ, ਜੇ ਤੂੰ ਪੰਜਾਂ ਨੂੰ ਵਸ ਕਰ ਲਏ ਨਾ, ਮਨ ਨਹੀਂ ਤੇਰਾ ਡੋਲੇਗਾ। ਨਹੀਂ ਡੋਲੇ, ਇਹ ਡੋਲਾਉਂਦੇ ਨੇ। ਕਿਉਂ ਡੋਲਾਉਂਦੇ ਨੇ? ਮਾਇਆ ਦੇ ਕਰਿੰਦੇ ਨੇ, ਮਾਇਆ ਦੇ ਅੱਗੇ ਅੱਗੇ ਤੁਰਦੇ ਨੇ। ਇਹ ਮਾਇਆ ਦਾ ਰੂਪ ਨੇ, ਬਹੁਤ ਰੂਪ ਨੇ ਮਾਇਆ ਦੇ। ਨਾਮ ਤੋਂ ਬਿਨਾਂ ਹਰ ਰੂਪ ਮਾਇਆ ਹੀ ਹੈ ਸਾਧ ਸੰਗਤ ਜੀ। ਬਸ ਇਹ ਸਮਝ ਲਓ, ਕੋਈ ਵੀ ਕਿੰਨਾ ਹੀ ਵਧੀਆ ਚੀਜ਼ ਕੰਮ ਹੋਵੇ, ਉਹ ਨਾਮ ਨਹੀਂ ਹੈ ਜਿਸ ਵਿੱਚ, ਉਹ ਹਰ ਚੀਜ਼ ਮਾਇਆ ਹੈ। ਜਿਹਦੇ ਕੋਲ ਨਾਮ ਹੈ ਉਹਦੀ ਮਾਇਆ ਵੀ ਮਾਧੋ ਹੈ, ਉਹਦਾ ਧੰਦਾ ਵੀ ਧਰਮ ਹੈ, ਵਰਨਾ ਸਾਡਾ ਧਰਮ ਵੀ ਧੰਦਾ ਬਣ ਜਾਂਦਾ। ਇਹ ਅਵਸਥਾ ਹੈ। ਪਾਤਸ਼ਾਹ ਕਹਿੰਦੇ ਨੇ ਪੰਜਾਂ ਨੂੰ ਵਸ ਵਿੱਚ ਕਰ ਲੈ, ਇਹਨਾਂ ਨੂੰ ਵਸ ਵਿੱਚ ਆ ਜਾਂਦੇ ਨੇ, ਸੇਵਾ ਵਿੱਚ ਰਹਿੰਦੇ ਨੇ। ਜੋਹੇ ਦੂਤ ਮੋਹਿ ਬਹੁਤ ਸੰਤਾਪ ਤੇ ਭਿਆਨਕ ਭਇਆ। ਉਹ ਡਰਨ ਲੱਗ ਗਏ ਨੇ, ਕਹਿੰਦੇ ਮੇਰੇ ਤੋਂ। ਕਿੰਨੇ ਕੁ ਡਰਦੇ ਨੇ, ਕਿੰਨੇ ਕੁ ਵਸ ਵਿੱਚ ਆਉਂਦੇ ਨੇ। ਕਰੈ ਬੇਨਤੀ ਵਿਕਾਰ, ਕਰੈ ਬੇਨਤੀ ਰਾਖ ਪ੍ਰਭੂ ਤੇ ਹਮ ਤੇਰੀ ਸਰਨਿਆ। ਕਿਤਨੇ ਡਰਦੇ ਨੇ। ਉਹ ਕਹਿੰਦੇ ਨੇ ਜਿਹੜਾ ਬੰਦਾ ਬੰਦਗੀ ਵਾਲਾ ਹੈ ਨਾ, ਬੰਦੇ ਬੰਦਗੀ ਇਖਤਿਆਰ। ਦੇਖੋ ਵਿਕਾਰ ਸਮਝ ਗਏ ਨੇ, ਮਾਇਆ ਸਮਝ ਗਈ ਹੈ, ਉਹਦੀ ਸ਼ਰਨ ਵਿੱਚ ਹੈ, ਪਰ ਅਸੀਂ ਨਹੀਂ ਸਮਝੇ।
ਅਸੀਂ ਨਹੀਂ ਉਹਨੂੰ ਸਮਝੇ ਵੀ ਕਿੰਨੀ ਕੁ ਅਵਸਥਾ ਵਿੱਚ ਬੈਠਾ ਹੈ ਉਹ। ਕਹਿੰਦੇ ਪ੍ਰਭੂ ਤੋਂ ਤੂੰ ਬਚਾਏਗਾ ਸਾਨੂੰ। ਕਰੈ ਮਿਹਨਤੀ ਵਸਗਤ ਕਰੈ, ਕਰੈ ਬੇਨਤੀ ਰਾਖ ਪ੍ਰਭੂ ਤੇ ਹਮ ਤੇਰੀ ਸਰਨ ਆਇਆ। ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਚੌਧਰੀ ਨੇ ਸਾਰੀ ਸ੍ਰਿਸ਼ਟੀ ਦੇ, ਕੋਈ ਹੋਵੇ ਭਾਵੇਂ ਗਿਆਨੀ ਹੋਵੇ, ਧਿਆਨੀ ਹੋਵੇ, ਕੋਈ ਦਾਨੀ ਹੋਵੇ, ਕੋਈ ਕੈਸਾ ਹੀ ਹੋਵੇ, ਸਾਰੀ ਸ੍ਰਿਸ਼ਟੀ ਦੇ ਚੌਧਰੀ ਨੇ। ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, RAM ਭਗਤ ਕੇ ਪਾਣੀ ਹਾਰ। ਜਿਹੜਾ ਗੋਬਿੰਦ ਭਗਤ ਹੈ, ਪਰਮੇਸ਼ਰ ਦੀ ਭਗਤੀ ਕਰਦਾ ਹੈ, ਉਹਦਾ ਪਾਣੀ ਭਰਦੇ ਨੇ, ਵਸਗਤ ਕਰੇ। RAM ਭਗਤ ਕੇ ਪਾਣੀ ਹਾਰ, ਜਗਤ ਪਾਸ ਤੇ ਲੇਤੇ ਡਾਨ। ਇੱਕ ਵਿਕਾਰ ਕੋਈ ਕੰਮ ਕਰਾ ਦੇ ਕਿਸੇ ਤੋਂ, ਕ੍ਰੋਧ ਕਰਾ ਦੇ, ਕਾਮ ਕਰਾ ਦੇ, ਲੋਭ ਕਰਾ ਦੇ, ਮੋਹ ਸਾਰੇ ਕੰਮ ਗਲਤ ਕਰਾਉਂਦਾ ਹੈ ਮਨੁੱਖ। ਕਹਿੰਦੇ ਇੱਕ ਕੰਮ ਗਲਤ ਹੋ ਜਾਏ ਡੰਡ ਭਰਨਾ ਪੈਂਦਾ, ਸਜ਼ਾ ਮਿਲਦੀ ਹੈ। ਕ੍ਰੋਧ ਵਿੱਚ ਆ ਕੇ ਕੁਝ ਕਰ ਲਿਆ, ਜੇਲ੍ਹ ਵਿੱਚ ਜਾਂਦਾ ਹੈ ਮਨੁੱਖ। ਸੋ ਕਹਿੰਦੇ ਇਹ ਸਾਰੀ ਸ੍ਰਿਸ਼ਟੀ ਪਾਸੋਂ ਡੰਡ ਭਰਵਾਉਂਦੇ ਨੇ। ਜਗਤ ਪਾਸ ਤੇ ਲੇਤੇ ਡਾਨ, ਗੋਬਿੰਦ ਭਗਤ ਕੋ ਕਰੈ ਸਲਾਮ ਵਸਗਤ। ਜੇ ਇਹਨਾਂ ਨੂੰ ਪੰਜਾਂ ਨੂੰ ਵਸਗਤ ਕਰ ਲਏ, ਕਹਿੰਦੇ ਫਿਰ ਨਹਿ ਡੋਲੇ, ਫਿਰ ਮਨ ਨਹੀਂ ਡੋਲੇਗਾ। ਡੀਗਨ ਡੋਲਣ ਤੌਲੋ ਜੋਲੋ ਮਨ ਕੇ ਭਰਮਾ। ਹੁਣ ਮਨ ਤੋਂ ਭਰਮ ਚਲਾ ਗਿਆ, ਫਿਰ ਕੀ ਹੋਵੇਗਾ? ਐਸੀ ਜੁਗਤ ਜੋਗ ਕੋ ਪਾਲੇ। ਇਹ ਹੈ ਜੁਗਤੀ ਜੋਗੀ, ਜੋਗੀ ਹੈ ਤੂੰ, ਜੋਗ ਨਹੀਂ ਹੈ ਤੇਰੇ ਕੋਲ। ਜੋਗ ਦਾ ਅਰਥ ਹੁੰਦਾ ਜੁੜਿਆ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਸੀ ਤੁਸੀਂ ਕੌਣ ਹੋ? ਜਪ ਬਾਣੀ, ਜੇ ਜਪ ਬਾਣੀ ਵਿੱਚ ਪੜ੍ਹੋ, ਕਹਿੰਦੇ ਤੁਸੀਂ ਕੌਣ ਹੋ? ਕਹਿੰਦੇ ਮੈਂ ਜੋਗੀ। ਕਹਿਣ ਜੋਗੀਆਂ ਦੇ ਕੋਲ ਜਾ ਕੇ ਜੋਗੀ ਕਹਿੰਦੇ ਨੇ, ਕਹਿੰਦੇ ਮੈਂ ਜੋਗੀ। ਕਹਿੰਦੇ ਤੁਹਾਡੇ ਕੋਲ ਨਾ ਡੰਡਾ ਹੈ, ਨਾ ਮੁੰਦਰਾਂ ਪਾਈਆਂ ਤੁਸੀਂ, ਨਾ ਤੁਹਾਡੇ ਕੋਲ ਬਟੂਆ ਹੈ, ਨਾ ਸਿੰਘੀ ਹੈ, ਨਾ ਤੁਸੀਂ ਸੁਆਹ ਮਲੀ। ਫਿਰ ਉੱਥੇ ਕਿਹਾ ਪਾਤਸ਼ਾਹ ਨੇ, ਚਾਰ ਪੌੜੀਆਂ ਆਪਾਂ ਪੜ੍ਹਦੇ ਆ ਜਪ ਬਾਣੀ ਦੇ ਵਿੱਚ, ਮੁੰਦਾ ਸੰਤੋਖ ਸਰਮ ਪਦ ਝੋਲੀ ਧਿਆਨ ਕੀ ਕਰੈ ਵਿਭੂਤ ਆ ਮੇਰੀਆਂ ਨੇ। ਜੇ ਆਪਾਂ ਸਮਝੀਏ ਬਹੁਤ, ਉਹਨੂੰ ਸਮਝਣ ਲਈ ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਹੈ। ਜਪ ਬਾਣੀ ਰੋਜ਼ ਨਵੀਂ ਚੀਜ਼ ਮਿਲਦੀ ਹੈ, ਰੋਜ਼ ਨਵੀਂ ਚੀਜ਼, ਰੋਜ਼ ਨਵਾਂ।
ਪਾਤਸ਼ਾਹ ਕਹਿੰਦੇ ਨੇ ਇੰਨੀ ਵਿਸਥਾਰਤ, ਹਰ ਰੋਜ਼ ਨਵੀਂ ਚੀਜ਼ ਮਿਲਦੀ। ਬਿਲਕੁਲ। ਪਾਤਸ਼ਾਹ ਕਹਿੰਦੇ ਨੇ ਐਸੀ ਜੁਗਤ, ਇਹ ਜੁਗਤੀ ਹੈ। ਸੁਣਿਆ ਜੋਗ ਜੁਗਤ ਤਨ ਭੇਦ, ਕੱਲੀ ਜਪ ਬਾਣੀ ਨੂੰ ਹੀ ਆਰਾਧ ਲਓ। ਜੇ ਤੇਰੀ ਨਾਮ ਵਿੱਚ ਸੁਰਤੀ ਜੁੜ ਜਾਏ, ਐ ਮਨੁੱਖ ਤੈਨੂੰ ਜੋਗ ਦੀਆਂ ਜੁਗਤੀਆਂ ਆ ਜਾਣਗੀਆਂ, ਇਸ ਤਨ ਦੇ ਭੇਦ ਆ ਜਾਣਗੇ। ਆਪਣੀ ਤਨ ਦਾ ਭੇਦ ਨਹੀਂ ਹੈ ਮਨੁੱਖ ਨੂੰ, ਹੋਰਾਂ ਦੇ ਲਈ ਫਿਰਦਾ, ਹੋਰਾਂ ਵਿੱਚ ਦੇਖੀ ਜਾਂਦਾ ਆ ਕੀ ਹੈ, ਆ ਕੀ ਹੈ। ਆਪਣਾ ਤਾਂ ਦੇਖ ਪਹਿਲਾਂ। ਜੋਗ ਜੁਗਤ ਨਾਮ ਵਿੱਚ ਜਿਸ ਦਿਨ ਸੁਰਤ ਜੁੜ ਗਈ, ਪਤਾ ਨਹੀਂ ਤੈਨੂੰ ਖੰਡਾਂ ਬ੍ਰਹਮੰਡਾਂ ਦੀਆਂ ਜੁਗਤੀਆਂ ਪਤਾ ਲੱਗ ਜਾਣੀਆਂ ਨੇ। ਇਹ ਤਾਂ ਗੱਲ ਹੀ ਕੁਛ ਨਹੀਂ ਹੈ। ਸੋ ਪਾਤਸ਼ਾਹ ਕਹਿੰਦੇ ਫਿਰ ਐਸੀ ਜੁਗਤ, ਇਹ ਤਰੀਕਾ ਜੋਗ ਕਮਾਣ ਦਾ ਹੈ, ਇਹ ਤਰ੍ਹਾਂ ਜੁੜਨ ਦਾ, ਜੋਗ ਦਾ ਅਰਥ ਹੈ ਜੁੜਨਾ। ਸਤਿਗੁਰੂ ਜੀ ਨੇ ਕਿਹਾ ਮੈਂ ਜੁੜਿਆ ਹੋਇਆ, ਬਿਲਕੁਲ ਜੁੜਿਆ ਹੋਇਆ। ਕਿਤਨਾ ਕੁ ਜੁੜਿਆ? ਤਿੱਥੈ ਸਿੱਤੋ ਸੀਤਾ ਬਹਿਮਾ ਮਾਹੇ। ਉਹ ਅਵਸਥਾ ਵਿੱਚ ਸਤਿਗੁਰੂ ਜੀ ਕਹਿੰਦੇ ਉਹਦੇ ਬਾਰੇ ਕਹਿਣਾ ਨਹੀਂ ਭਾਈ, ਉਹ ਬਹੁਤ ਅੱਗੇ ਹੈ। ਐਸੀ ਇਸ ਤਰ੍ਹਾਂ ਤੂੰ ਜੋਗ ਜੁੜਨ ਦੀ ਜੁਗਤੀ ਤਰੀਕਾ ਸਿੱਖ ਜਾਏਗਾ। ਜੋਗੀ ਨੂੰ ਸਿਖਾ ਰਹੇ ਨੇ, ਕਹਿੰਦੇ ਤੂੰ ਐਸੀ ਕਲਾ ਦੇ ਵਿੱਚ ਸਿੱਖੇਗਾ, ਵੈਸੇ ਨਹੀਂ ਸਿੱਖੇਗਾ। ਫਿਰ ਆਪ ਤਰੈ ਸਗਲੀ ਕੁਲ ਤਾਰੇ, ਤੂੰ ਆਪ ਵੀ ਮਾਇਆ ਦੇ ਮੋਹ ਚੋਂ ਨਿਕਲ ਜਾਏਗਾ ਤੇ ਕੁਲਾਂ ਨੂੰ ਵੀ ਤਾਰ ਦੇਗਾ। ਇਹ ਨਿਯਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਹੁਤ ਪ੍ਰਚਾਰਿਆ ਵੀ ਭਾਈ ਨਾਮ ਜਪੇਗਾ ਤੇਰੇ ਨਾਲ ਦੇ ਸਾਰੇ ਤਰ ਜਾਣਗੇ। ਸਭ ਤੋਂ ਪਹਿਲੀ ਬਾਣੀ ਵਿੱਚ ਹੀ ਕਹਿ ਦਿੱਤਾ ਹੈ, ਕੇਤੀ ਛੁੱਟੀ ਨਾਲ ਆਪ ਤਰੇਗਾ ਕੁਲ ਤੇਰੇ ਪਹਿਲਾਂ, ਕੁਲਾਂ ਕਾ ਉਧਾਰ। ਕੁਲ ਇੱਕ ਨਹੀਂ ਮੁਕਤ ਹੈ ਤੇ ਕੁਲ ਬਹੁਤ, ਸਗਲੇ ਕੁਲ ਜਿਤਨੇ ਤੇਰੇ ਕੁਲ, ਜਿੰਨਿਆਂ ਦੀ ਤੈਨੂੰ ਪਤਾ ਹੈ ਕੁਲਾਂ ਦੀ, ਸਭ ਤਰ ਜਾਣਗੇ। ਦੋ ਚਾਰ ਕੁਲਾਂ ਦੇ ਪੀੜ੍ਹੀਆਂ, ਕੁਲਾਂ ਪੁਸ਼ਤ ਪੀੜ੍ਹੀ ਅਤੀ ਆਮ ਨਾਮ ਕਹਿੰਦੇ ਨੇ। ਕਹਿੰਦੇ ਤਰਜਣ ਜਿੰਨੀ ਦੀ ਤੈਨੂੰ ਅੱਗੇ ਪਤਾ ਹੈ, ਪੁੱਤਰ ਹੈ, ਪੋਤਰਾ ਹੈ, ਪੜੋਤਰਾ ਹੈ, ਜਿਤਨੀ ਪਿੱਛੇ ਦੀ ਪਤਾ ਹੈ, ਪਿਓ ਹੈ, ਦਾਦਾ ਹੈ, ਪੜਦਾਦਾ ਹੈ, ਇਹ ਪਿੱਛੇ ਦੀ ਕੁਲਾਂ ਨੇ। ਤਕਰੀਬਨ 6-7 ਕੁਲਾਂ ਦਾ ਮਨੁੱਖ ਨੂੰ ਆਮ ਹੋ ਜਾਂਦਾ ਗਿਆਨ। 7 ਕੁਲਾਂ ਸੈਦੇ ਮਲਾਹ ਦੀਆਂ ਦਿਖਾਈਆਂ ਤਾਰੀਆਂ। ਇਹ ਕੌਣ ਹੈ? ਇੱਕੀ ਕੁਲ ਪਹਿਰਲਾਦ ਜਨ ਕੇ ਉਧਾਰੇ, ਭਗਤ ਜਨਾਂ ਕੇ ਕਾਰਜ ਹਰ ਆਪ ਸਵਾਰੇ। ਸਾਰੀ ਕੁਲਾਂ ਤੇਰੀ ਆਪ ਤਰਨਾ ਔਖਾ ਹੋ ਰਿਹਾ, ਸਭ ਕੁਝ ਹੋ ਜਾਏਗਾ ਤੇਰਾ ਭਾਵ। ਸੋ ਅਉਧੂਤੁ ਐਸੀ ਮਤ ਪਾਵੈ, ਅਹਨਿਸ ਸੁਨ ਸਮਾਧ ਸਮਾਵੈ। ਇਹ ਰਹਾਉ ਦੇ ਬਚਨ।
ਉਹ ਮਨੁੱਖ ਗ੍ਰਸਤੀ ਵਿੱਚ ਰਹਿੰਦਾ ਹੋਇਆ ਅਵਧੂਤ ਹੈ, ਜੋਗੀ ਹੈ, ਵਿਰਕਤ ਹੈ, ਅਤੀਤ ਹੈ। ਇਹਦੇ ਅਰਥ ਇਹੀ ਨੇ, ਅਵਧੂਤ, ਅਤੀਤ, ਜੋਗੀ ਸੰਸਾਰ ਤੋਂ ਦੂਰ ਰਹਿੰਦੇ ਸਨ। ਤੂੰ ਪਰਿਵਾਰ ਵਿੱਚ ਰਹਿ ਕੇ ਜੋਗੀ ਹੈ, ਤੂੰ ਕਾਰੋਬਾਰ ਵਿੱਚ ਰਹਿ ਕੇ ਜੋਗੀ ਹੈ, ਤੂੰ ਮਾਇਆ ਵਿੱਚ ਰਹਿ ਕੇ ਜੋਗੀ ਹੈ। ਕਮਾਲ ਹੈ। ਤੂੰ ਬਿਨਾਂ ਕੰਨ ਪੜਵਾਏ ਤੇਰੇ ਵਿੱਚ ਮੁੰਦਾਂ ਨੇ ਪਾਈਆਂ ਹੋਈਆਂ, ਮੁੰਦਰਾਂ ਸੰਤੋਖ ਦੀਆਂ ਮੁੰਦਰੀਆਂ ਨੇ, ਸਤ ਸੰਤੋਖ ਦੋਏ ਮੁੰਦਾਂ, ਸੁਰਤ ਸਿਮਰਤ ਕੰਨੀ ਦੋਏ ਮੁੰਦਾਂ। ਬਹੁਤ ਨੇ ਬਾਣੀ ਵਿੱਚ ਬਚਨ। ਇਹ ਤੇਰੇ ਕੋਲ ਮੁੰਦਰਾਂ ਪਾ ਜਾਏਗਾ ਤੂੰ ਗ੍ਰਸਤੀ ਵਿੱਚ ਹੀ, ਤੈਨੂੰ ਪਤਾ ਲੱਗ ਜਾਏਗਾ ਸੁਆਹ ਕਿਉਂ ਮਲੀ ਦੀ ਹੁੰਦੀ ਹੈ ਸਰੀਰ ਤੇ। ਪਹਿਲਾਂ ਹੀ ਦੇਹ ਦਿਹਾਸ ਤੋਂ ਉੱਚਾ ਚਲਾ ਜਾਏਗਾ, ਸਰੀਰ ਦੇ ਰਸਾਂ ਵਿੱਚ ਨਹੀਂ ਰਹੇਗਾ। ਤੂੰ ਇਹ ਗ੍ਰਸਤੀ ਵਿੱਚ ਐਸਾ ਅਉਧੂਤ ਉਹ ਹੈ, ਸੋ ਅਧੂਤ ਐਸੀ ਮਤ ਪਾਵੇ, ਇਹ ਤੈਨੂੰ ਮਤ ਮਿਲ ਜਾਏਗੀ, ਤੂੰ ਜੋਗੀ ਹੋਵੇਗਾ। ਜੋਗ ਬਣਿਆ ਤੇਰਾ ਕੀਰਤਨ ਗਾਈ, ਰਾਜ ਲੀਲਾ ਤੇਰੇ ਨਾਮ ਬਣਾਈ। ਇਹ ਕਮਾਲ ਦੀਆਂ ਪੰਕਤੀਆਂ ਨੇ। ਉਹ ਰਾਜ ਵਿੱਚ ਰਹਿੰਦਾ, ਪਰ ਇਹ ਤਕਰੀਬਨ ਉਸ ਜੋਗੀ ਦਾ ਜਦੋਂ ਤੱਕ ਉਹ ਸੰਸਾਰ ਵਿੱਚ ਰਹਿੰਦਾ ਨਹੀਂ ਕਿਸੇ ਨੂੰ ਪਤਾ ਲੱਗਦਾ, ਕੋਈ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਦਾ। ਬਾਹਰਲੇ ਭੇਖ ਦਾ ਸਾਨੂੰ ਲੱਗਦਾ ਹੈ ਪਤਾ, ਇਹ ਭੇਖ ਅੰਦਰ ਦਾ ਪਤਾ ਹੀ ਨਹੀਂ ਲੱਗਦਾ ਕਿਸੇ ਨੂੰ, ਇਹ ਜੋਗੀ ਹੈ ਬਣਿਆ ਹੋਇਆ ਕਿ ਨਹੀਂ। ਪਾਤਸ਼ਾਹ ਕਹਿੰਦੇ ਨੇ ਇਹ ਐਸੀ ਜੋਗ ਜੁਗਤ ਕੋ ਭਾਲੈ ਬਣਦੇ ਫਿਰ ਅਹਿਨਿਸ ਸੁਨ ਸਮਾਧ ਸਮਾਵੈ। ਦਿਨ ਰਾਤ ਉਹ ਸੁਨ ਸਮਾਧ ਵਿੱਚ, ਇਹ ਸੁਨ ਦਾ ਲਫ਼ਜ਼ ਜੋਗੀਆਂ ਵਿੱਚ ਬਹੁਤ ਵਰਤਿਆ ਜਾਂਦਾ, ਜਿੱਥੇ ਕੋਈ ਫੁਰਨਾ ਨਾ ਉੱਠੇ ਉਹਨੂੰ ਕਹਿੰਦੇ ਨੇ ਸੁਨ। ਸੰਕਲਪ ਵਿਕਲਪ ਨਾ ਉੱਠੇ ਜਿਹਨੂੰ, ਉਹਨੂੰ ਸੁਨ ਕਹਿੰਦੇ ਨੇ ਅੰਦਰ। ਜਿਹਨੂੰ ਸਤਿਗੁਰੂ ਜੀ ਨੇ ਕਿਹਾ, ਭਗਤ ਕਬੀਰ ਨੇ ਕਿਹਾ, ਗਗਨ ਨਗਰ ਇੱਕ ਬੂੰਦ ਨਾ ਬਰਸੈ ਨਾਦ ਕਹਾਂ ਲੈ ਸਮਾਨਾ। ਕੋਈ ਮੰਗ ਨਹੀਂ ਹੁੰਦੀ, ਕੋਈ ਅਰਦਾਸ, ਕੁਝ ਨਹੀਂ ਹੁੰਦਾ ਉੱਥੇ, ਸਿਰਫ ਤੇ ਸਿਰਫ ਪਰਮਾਤਮਾ ਦੀ ਨਾਮ ਵਿੱਚ ਸੁਰਤੀ ਜੁੜੀ ਹੁੰਦੀ ਹੈ। ਉਹ ਸਮਾਧੀ ਹੈ, ਇੱਕ ਬੂੰਦ ਵੀ ਨਾ ਵਸ। ਨਾਦ ਕਹਾਂ ਲੈ ਸਮਾਨਾ, ਜਿਹੜੀ ਮੰਗਾਂ ਸਨ ਪਤਾ ਨਹੀਂ ਕਿੱਥੇ ਚਲ ਗਈਆਂ। ਕਾਮਨਾਵਾਂ ਖਤਮ, ਕਾਮ ਇੱਥੋਂ ਹੀ ਸ਼ੁਰੂ ਹੁੰਦਾ ਹੈ, ਵਿਕਾਰ ਇੱਥੋਂ ਹੀ, ਇਹ ਵਸਗਤ ਆ ਜਾਣਗੇ ਸਾਰੇ। ਸਭ ਤੋਂ ਪਹਿਲਾਂ ਕਾਮ, ਕਾਮਨਾਵਾਂ ਇਹ ਖਤਮ ਹੁੰਦੀਆਂ ਨੇ ਸਾਰੀਆਂ। ਕਹਿੰਦੇ ਫਿਰ ਸੁਨ ਸਮਾਧ ਅਨਹਦ ਤਹਿ ਨਾਦ, ਸੁਨ ਸਮਾਧ ਸਮਾਵੈ। ਉੱਥੇ ਫਿਰ ਕੋਈ ਫਿਰ ਇਹ ਸਮਾਧੀ ਚਲਦਿਆਂ ਫਿਰਦਿਆਂ, ਇਹ ਕੋਈ ਬੈਠ ਕੇ ਹੀ ਨਹੀਂ ਹੈ ਸਮਾਧੀ। ਸਿੱਖ ਦੀ ਤਾਂ ਹਰ ਥਾਂ ਤੇ ਜੋਗ ਕਰ ਰਿਹਾ। ਇਹ ਤਾਂ ਜਦੋਂ ਮਸਤਕ ਟੇਕਦਾ ਨਾ ਉਦੋਂ ਵੀ ਜੋਗ ਹੁੰਦਾ ਇਹਦਾ, ਜਦੋਂ ਅਰਦਾਸ ਵਿੱਚ ਖੜਾ ਹੁੰਦਾ ਉਦੋਂ ਵੀ ਜੋਗ ਹੁੰਦਾ, ਜੇ ਖੜਨਾ ਆ ਜਾਏ ਸਭ। ਜੇ ਬੈਠਾ ਹੁੰਦਾ ਚੌਕੜਾ ਮਾਰ ਕੇ, ਇਹਦਾ ਆਸਣ ਲੱਗਿਆ ਹੋਇਆ ਹੈ।
ਨਹੀਂ ਡੋਲੇਗਾ ਉੱਥੇ। ਸਰੀਰ ਹੀ ਡੋਲਣੋਂ ਤੋਂ ਨਹੀਂ ਹਟਿਆ ਅਜੇ, ਮਨ ਦੀ ਤਾਂ ਬਹੁਤ ਵੱਡੀ ਗੱਲ ਹੈ। ਅਜੇ ਤਾਂ ਸਰੀਰ ਨਹੀਂ ਡੋਲਣ ਤੋਂ ਹਟਿਆ, ਕਿਉਂਕਿ ਰਸਾਂ ਕਸਾਂ ਵਿੱਚ ਇਹਦੇ ਹੈ, ਡੋਲਦਾ ਰਹੇਗਾ। ਸੋ ਕਹਿੰਦੇ ਅਹਿਨਿਸ ਸੁੰਨ ਸਮਾਧ ਸਮਾਵੈ, ਭਿਖਿਆ ਭਾਏ ਭਗਤ ਭੈ ਚੱਲੈ, ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ। ਫਿਰ ਇਹ ਭਿੱਖਿਆ ਮੰਗਦਾ ਹੈ, ਇਹਦੇ ਕੋਲ ਖੱਪੜ ਹੁੰਦਾ ਹੈ, ਸਰਮ ਪੱਤ ਝੋਲੀ, ਪੱਤ ਖੱਪਰ, ਝੋਲੀ ਜਿਹਦੇ ਵਿੱਚ ਖੱਪਰ ਭਰ ਜਾਂਦਾ ਪਾਉਂਦਾ ਹੈ। ਫਿਰ ਸਰਮ, ਸਰਮ ਦਾ ਅਰਥ ਮਿਹਨਤ ਵੀ ਹੁੰਦਾ ਹੈ, ਸਰਮ ਦਾ ਅਰਥ ਲਾਜ। ਕਹਿੰਦੇ ਸਾਨੂੰ ਮੰਗਣ ਤੋਂ ਅਸੀਂ ਰਹਿ ਗਏ ਹਾਂ, ਇਹ ਮੇਰਾ ਖੱਪਰ ਹੈ, ਇਹ ਮੇਰੀ ਝੋਲੀ ਹੈ, ਮੈਂ ਮੰਗਦਾ ਨਹੀਂ ਕੁਝ ਵੀ ਕਿਸੇ ਤੋਂ ਵੀ, ਉਹ ਦੇ ਰਿਹਾ ਸਹਿਜ ਸੁਭਾਏ ਜੋ ਆ ਰਿਹਾ। ਕਹਿੰਦੇ ਤੂੰ ਮੰਗਣਾ ਕੀ ਹੈ, ਭਿੱਖਿਆ ਕਿਹੜੀ ਤੇਰੀ? ਭਿੱਖਿਆ ਭਾਏ, ਪਿਆਰ ਪ੍ਰੇਮ ਪਰਮਾਤਮਾ ਦਾ, ਪਰਮਾਤਮਾ ਦਾ ਪਿਆਰ ਤੇਰੀ ਭਿੱਖਿਆ ਹੋਵੇ। ਐ ਜੋਗੀ, ਆ ਚੀਜ਼ ਤੈਨੂੰ ਮਿਲੇ, ਪ੍ਰੇਮ ਮਿਲੇ, ਭਗਤ ਭੈ ਚੱਲੈ, ਫਿਰ ਉਹਦੀ ਭਗਤੀ ਤੇ ਉਹਦੇ ਡਰ ਦੇ ਵਿੱਚ ਤੂੰ ਹਮੇਸ਼ਾ ਰਹੇ। ਕਮਾਲ ਦੀ ਗੱਲ, ਪੰਕਤੀ ਇੱਕ ਹੈ, ਪੰਜ ਅੱਖਰ ਨੇ ਇਸ ਦੇ ਵਿੱਚ। ਪੰਜ ਅੱਖਰਾਂ ਵਿੱਚ ਕਿਤਨੀ ਵੱਡੀ ਗੱਲ ਹੈ ਜੇ ਸਾਨੂੰ ਪਤਾ ਲੱਗੇ, ਜੇ ਗੁਰੂ ਦੀ ਗੱਲ ਦਿਖੇ, ਸੁਣੇ, ਸਮਝੇ ਮਨੁੱਖ ਆਵੇ। ਕਹਿੰਦੇ ਤੂੰ ਆ ਭਗਤੀ ਦੇ ਵਿੱਚ ਚੱਲੇ, ਭਗਤ ਭੈ ਚੱਲੇ, ਭੈ ਅਦਬ ਨੂੰ ਕਹਿੰਦੇ ਨੇ, ਭਾਉ ਗਤ ਭਗਤੀ, ਭਾਉ ਅੰਕਿਤ ਭਗਤੀ, ਪ੍ਰੇਮ ਪੈਦਾ ਹੋ ਰਿਹਾ ਹੈ, ਰੋਜ਼ ਹੋ ਰਿਹਾ ਹੈ, ਵਧ ਰਿਹਾ ਹੈ। ਜਿਵੇਂ ਸਾਨੂੰ ਮਾਇਆ ਦਾ ਪ੍ਰੇਮ ਰੋਜ਼ ਵਧ ਰਿਹਾ, ਸਰੀਰ ਬੁੱਢਾ ਹੋ ਰਿਹਾ ਹੈ, ਮਾਇਆ ਦੇ ਵਿੱਚ ਜ਼ਿਆਦਾ ਜਾ ਰਿਹਾ, ਕਰਮ ਵਿੱਚ ਜ਼ਿਆਦਾ ਜਾ ਰਿਹਾ, ਮਾਇਆ ਦੇ ਧੰਦੇ ਜੰਜਾਲਾਂ ਵਿੱਚ ਜ਼ਿਆਦਾ ਵਸ ਰਿਹਾ, ਚੱਲਣਾ ਯਾਦ ਨਹੀਂ ਆਇਆ ਜੀ। ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਕਿਸੇ ਕਿਸਮ ਦਾ ਵੀ ਨਹੀਂ ਹੋਏ, ਘਟਦਾ ਜਾਏਗਾ। ਚੱਲਣ ਸਾਰ ਨਾ ਜਾਣੀ ਕਾਜ ਸਵਾਰਨ ਹਾਰ। ਪਾਤਸ਼ਾਹ ਕਹਿੰਦੇ ਨੇ ਹੋਵੇ ਸੋ ਤ੍ਰਿਪਤ, ਉਹ ਰੱਜ ਜਾਏਗਾ। ਸੰਤੋਖ ਅਮੁੱਲ ਹੈ, ਜਿਹਦਾ ਕੋਈ ਮੁੱਲ ਨਹੀਂ ਉਹ ਸੰਤੋਖ ਮਿਲ ਜਾਂਦਾ ਹੈ। ਸਾਧ ਸੰਗਤ ਜੀ, ਉਹ ਰਜ ਤ੍ਰਿਪਤ ਰੰਗ, ਤ੍ਰਿਪਤ ਭਏ ਸਚ ਭੋਜਨ ਖਾਇਆ, ਜੇ ਖਾਇਆ ਹੀ ਨਹੀਂ ਕਦੀ, ਰੱਜ ਜਾਏਗਾ ਉਹ ਮਨੁੱਖ, ਹਰ ਪਾਸੇ ਤੋਂ ਰੱਜਿਆ ਹੁੰਦਾ ਹੈ। ਸਾਧ ਸੰਗਤ, ਉਹੀ ਰਜਾ ਸਕਦਾ ਹੈ ਕਿਸੇ ਜੋ ਆਪ ਵੀ ਆਪ ਹੀ ਭੁੱਖਾ ਹੈ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ ਅਜੇ ਕਿੱਥੇ ਹੈ। ਧਿਆਨ ਰੂਪ ਹੋਏ ਆਸਣ ਪਾਵੈ, ਸੱਚ ਨਾਮ ਤਾੜੀ ਚਿਤ ਲਾਵੈ। ਇਹ ਆਸਣ ਲਾਉਂਦਾ ਹੈ, ਧਿਆਨ ਲਾਉਂਦਾ ਹੈ, ਸਮਾਧੀ ਲਾਉਂਦਾ। ਤਾੜੀ ਕਹਿੰਦੇ ਨੇ ਸਮਾਧੀ। ਅਸੀਂ ਦੱਸਦੇ ਹਾਂ ਤੈਨੂੰ, ਸਤਿਗੁਰੂ ਜੀ ਕਹਿ ਰਹੇ ਨੇ, ਅਸੀਂ ਦੱਸਦੇ ਹਾਂ ਤੈਨੂੰ ਭਾਈ ਕਿਵੇਂ ਧਿਆਨ ਲਾਉਣਾ ਹੈ, ਕਿਵੇਂ ਆਸਣ ਪਾਉਣਾ ਹੈ, ਕਿਵੇਂ ਤਾੜੀ ਲਾਉਣੀ ਹੈ। ਤਾੜੀ ਦੇ ਅਰਥ ਦੋ ਹੁੰਦੇ ਨੇ, ਤਾੜੀ ਇੱਕ ਨਸ਼ਾ ਵੀ ਹੁੰਦਾ ਹੈ, ਤਾੜੀ ਦੇ ਦਰਖਤ ਵਿੱਚੋਂ ਨਿਕਲਦਾ ਹੈ ਆਟੋਮੈਟਿਕਲੀ, ਆਪਣੇ ਆਪ। ਧਿਆਨ ਰੂਪ ਹੋਏ ਆਸਣ ਪਾਵੈ। ਕਹਿੰਦੇ ਤੂੰ ਆਸਣ ਉਹ ਪਾਣਾ ਹੈ, ਬੈਠ ਕੇ ਹੀ ਆਸਣ ਨਹੀਂ ਲਾਉਣਾ, ਤੇਰਾ ਚਲਦਿਆਂ ਵੀ ਧਿਆਨ ਪਰਮਾਤਮਾ ਵਿੱਚ ਹੋਵੇ। ਕਿੱਥੇ ਹੋਵੇ? ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਤੂੰ ਖੇਤ ਵਿੱਚ ਕੰਮ ਕਰ ਰਿਹਾ, ਧਿਆਨ ਤੇਰਾ ਵਾਹਿਗੁਰੂ ਦੀ ਧੁਨ ਵਿੱਚ ਹੋਵੇ, ਮੂਲ ਮੰਤਰ ਦੀ ਧੁਨ ਵਿੱਚ ਹੋਵੇ, ਸ਼ਬਦ ਦੀ ਧੁਨ ਵਿੱਚ ਹੋਵੇ। ਤੂੰ ਪ੍ਰਸ਼ਾਦਾ ਬਣਾ ਰਿਹਾ ਹੈ, ਜੇ ਕੋਈ ਬਣਾਉਂਦਾ ਹੋਵੇ, ਕੋਈ ਕੋਈ ਬਣਾਉਂਦਾ ਹੈ। ਹੁਣ ਤਾਂ ਪ੍ਰਸ਼ਾਦਾ ਵੀ ਅਸੀਂ ਹੋਰਾਂ ਤੋਂ ਬਣਾਉਂਦੇ, ਕੰਮ ਹੀ ਹੋਰਾਂ ਤੋਂ ਕਰ ਰਹੇ ਹਾਂ, ਕਿਰਤੇ ਨਹੀਂ ਰਹੀ ਸਾਡੀ। ਜਿਹਦੀ ਕਿਰਤੇ ਨਹੀਂ ਉਹਨੂੰ ਕੀਰਤ ਕਿੱਥੋਂ ਮਿਲ ਜਾਏਗੀ? ਸੋ ਕਹਿੰਦੇ ਉਹ ਫਿਰ ਧਿਆਨ ਤੇਰਾ ਧੁਨ ਵਿੱਚ ਹੋਵੇ, ਦੇਖੋ ਫਿਰ ਉਹ ਅੰਮ੍ਰਿਤ ਤਿਆਰ ਹੁੰਦਾ ਹੈ ਕਿ ਬਿਖ ਅੰਮ੍ਰਿਤ ਬਣੇਗਾ। ਉਹਨੂੰ ਛਕਣ ਵਾਲਾ ਸੰਤ ਆਏਗਾ, ਮੁੜ ਮੁੜ ਕੇ ਆਏਗਾ, ਮੁੜ ਮੁੜ ਕੇ ਆਏਗਾ, ਬਾਰ ਬਾਰ ਆਏਗਾ, ਪ੍ਰੇਰਨਾ ਹੋਏਗੀ। ਅੰਮ੍ਰਿਤ ਹੈ ਨਾ। ਸੰਤਨ ਕਾ ਦਾਨਾ ਰੁਖਾ ਸੋ ਸਰਬ ਨਿਧਾਨ, ਬਾਰ ਬਾਰ ਆਏਗਾ, ਉਹਦੀ ਸੁਰਤ ਜੁੜੇਗੀ। ਕਿੱਥੇ ਦੂਜੇ ਸਾਕਤ ਗ੍ਰਹਿ ਛਤੀ ਪ੍ਰਕਾਰ ਤੇ ਬਿਖੂ ਸਮਾਨ, ਉਹਦੀ ਸੁਰਤ ਟੁੱਟੇਗੀ, ਉਹਦਾ ਖਾ ਕੇ ਟੁੱਟੇਗੀ। ਸੋ ਉਹ ਧਿਆਨ ਰੂਪ ਹੋਏ ਆਸਣ ਪਾਵੈ, ਇਹ ਧਿਆਨ ਕਰਤ। ਅਤੇ ਤਾੜੀ ਕਿਹੜੀ? ਸੱਚ ਨਾਮ ਤਾੜੀ ਚਿੱਤ ਲਾਵੈ। ਚਿੱਤ ਨੂੰ ਸੱਚੇ ਨਾਮ ਵਿੱਚ ਲਾ, ਇਹ ਤੇਰੀ ਸਮਾਧੀ ਲੱਗ ਗਈ ਹੈ। ਇਹ ਸਮਾਧੀ ਹੈ। ਆਸਣ ਤੇ ਸਮਾਧੀ ਦਾ ਬਹੁਤ ਗਹਿਰਾ ਸੰਬੰਧ ਹੈ, ਜਿਵੇਂ ਪਰ ਪ੍ਰੀਤ ਤੇ ਪ੍ਰਤੀਤ ਦਾ ਬਹੁਤ ਗਹਿਰਾ ਸੰਬੰਧ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਅਲੌਕਿਕ ਚੀਜ਼ਾਂ ਨੇ। ਗੁਰੂ ਕਿਰਪਾ ਕਰੇ ਸਾਨੂੰ ਸਮਝਾ ਦੇ, ਗੱਲ ਵੱਖਰੀ ਹੈ, ਸਾਡੀ ਸਮਝ ਤੋਂ ਪਰੇ ਨੇ, ਅਗਾਧ ਬੋਧ ਹੈ। ਨਾਨਕ ਬੋਲੇ ਅੰਮ੍ਰਿਤ ਬਾਣੀ, ਸੁਣ ਮਾਛਿੰਦਰਾ ਅਉਧੂ ਨਿਸਾਣੀ। ਭਾਈ ਇਹ ਵਿਰਕਤ ਦੀ ਨਿਸ਼ਾਨੀ, ਇਹ ਜੋਗੀ ਦੀ ਨਿਸ਼ਾਨੀ ਹੈ, ਇਹ ਅਤੀਤ ਦੀ ਨਿਸ਼ਾਨੀ ਹੈ। ਉਹ ਪਰਿਵਾਰ ਵਿੱਚ ਹੈ ਪਰ ਬੈਠਾ ਜੰਗਲ ਵਿੱਚ ਹੈ, ਪਰਿਵਾਰ ਵਿੱਚ ਬੈਠਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਬਨ ਸੇ ਸਦਨ ਸਭੈ ਕਰ ਸਮਝੈ, ਮਨ ਹੀ ਮਾਹੇ ਉਦਾਸਾ ਰੇ ਮਨ, ਐਸਾ ਕਰ ਸੰਨਿਆਸਾ। ਇਹ ਹੈ ਤੇਰੀ ਸਮਝ। ਸੁਣ ਮਾਛਿੰਦਰਾ ਅਉਧੂ ਨਿਸ਼ਾਨੀ, ਨਿਸ਼ਾਨੀ ਦੱਸ ਰਹੇ ਨੇ। ਕਹਿੰਦੇ ਕਿਹੜੀ? ਨਾਨਕ ਬੋਲੇ ਅੰਮ੍ਰਿਤ ਬਾਣੀ। ਅੰਮ੍ਰਿਤ ਬਾਣੀ ਉਹ ਬਾਣੀ, ਉਹ ਸਿਫਤ ਸਲਾਹ ਜਿਹਦੇ ਵਿੱਚ ਕੋਈ ਆਤਮਿਕ ਮੌਤ ਨਹੀਂ ਹੈ। ਮਿਰਤ ਆਮ੍ਰਿਤ, ਜਿੱਥੇ ਆਤਮਿਕ ਮੌਤ ਨਹੀਂ ਹੈ, ਸਦੀਵੀ ਬਾਣੀ ਹੈ। ਇਹ ਸਾਰੀ ਬਾਣੀ ਨੂੰ ਅੰਮ੍ਰਿਤ ਬਾਣੀ ਕਿਹਾ ਜਾਂਦਾ ਹੈ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਿਤਨੀ ਸੁਣੇਗਾ ਉਤਨੀ ਉੱਚੀ ਅਵਸਥਾ ਹੋਈ ਜਾਏਗੀ, ਸੁਰਤ ਉੱਚੀ ਜਾਈ ਜਾਏਗੀ। ਸੁਰਤ ਦੇ ਨਾਲ ਹੀ ਸਾਰਾ ਕੁਝ ਬਣਨਾ ਹੈ, ਸੁਰਤ ਤੋਂ ਬਿਨਾਂ ਨਹੀਂ। ਸੋ ਕਹਿੰਦੇ ਐ ਮਛੰਦਰ ਸੁਣ, ਇਹ ਸਿਫਤ ਸਲਾਹ ਦੀ ਬਾਣੀ ਤੈਨੂੰ ਦੱਸ ਰਹੇ ਹਾਂ ਤੇ ਇਹ ਅਉਧੂ ਦੀ ਨਿਸ਼ਾਨੀ ਦੱਸ ਰਹੇ ਹਾਂ। ਹੋਰ ਕੀ ਕਰਦਾ ਹੈ? ਆਸਾ ਮਾਹੇ ਨਿਰਾਸ ਵਲਾਏ, ਨਿਹਚੋ ਨਾਨਕ ਕਰਤੇ ਪਾਏ। ਫਿਰ ਦੁਨੀਆ ਦੀ ਆਸਾ ਵਿੱਚ ਰਹਿੰਦਾ ਹੋਇਆ ਨਿਰਾਸ਼ ਰਹਿਣਾ। ਵੱਡਾ ਭਗਤ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਬਾਹਰ ਨਹੀਂ। ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨ ਵਿੱਚੇ ਮਾਇਆ ਪਾਇਆ। ਪਰ ਗੁਰ ਪ੍ਰਸਾਦ ਪਹਿਲਾਂ ਲੈਣਾ, ਗੁਰੂ ਦੀ ਕਿਰਪਾ, ਫੇਰ ਮਾਇਆ ਵਿੱਚ ਕੁਝ ਨਹੀਂ ਹੋਏਗਾ ਤੈਨੂੰ। ਕਹਿੰਦੇ ਆਸਾ ਮਾਹੇ ਨਿਰਾਸ ਮਿਲਾਏ, ਆਸਾ ਵਿੱਚ ਨਿਰਾਸ਼ ਰਹੇ। ਰਹਿਣਾ ਆਸਾ ਵਿੱਚ ਹੈ, ਕਿਉਂਕਿ ਆਸਾ ਹੈ ਨਾ ਜਿਹੜੀ, ਇਹ ਸਭ ਤੋਂ ਵੱਡਾ ਦੁੱਖ ਕਿਹਾ ਗਿਆ। ਆਸਾ ਵਿੱਚ ਦੁੱਖ ਘਣਾ, ਮਨ ਮੁਖ ਚਿੱਤ ਲਾਇਆ। ਆਸਾ ਵਿੱਚ ਹੀ ਰਹਿੰਦਾ। ਹਰੇਕ ਚੀਜ਼ ਦੀ ਆਸਾ ਹੈ ਸਾਨੂੰ। ਆ ਇੰਨਾ ਮਿਲ ਗਿਆ, ਇੰਨਾ ਹੋਰ ਮਿਲ ਜਾਏ, ਆਸਾ ਹੈ। ਇੰਨਾ ਜੀ ਲਿਆ, ਇੰਨਾ ਹੋਰ ਹੋ ਜਾਏ ਜੀਣਾ। ਕਿਸੇ ਵੀ ਚੀਜ਼ ਦੀ ਆਸਾ ਹੈ। ਪੁੱਤਰ ਹੋ ਗਿਆ, ਪੋਤਰੇ ਦੀ ਆਸਾ ਹੈ। ਬਹੁਤਾ ਦੁੱਖ ਹੈ, ਮਨ ਮੁਖ ਚਿੱਤ ਲਾਇਆ। ਜਦੋਂ ਤੱਕ ਮਨੁੱਖ ਦੇ ਵਿੱਚ ਆਸਾ ਹੈ, ਉਦੋਂ ਤੱਕ ਅੰਦੇਸਾ ਵੀ ਬਣਿਆ ਰਹਿੰਦਾ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹੈ। ਇੱਕ ਪਰਮਾਤਮਾ ਦਾ ਨਾਮ ਨਹੀਂ ਲਿਆ ਜਾਂਦਾ ਆਸਾ ਵਿੱਚ। ਬੇਸ਼ੱਕ ਦੀ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਕਰੇ, ਸੰਸਾਰ ਕਰ ਰਿਹਾ ਹੈ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਮੁਖੋਂ ਹਰ ਹਰ ਸਭ ਕੋ ਕਹੈ, ਵਿਰਲੀ ਹਿਰਦੈ ਵਸਾਇਆ। ਨਾਨਕ ਜਿਨ ਕੈ ਹਿਰਦੈ ਵਸਿਆ, ਮੋਖ ਮੁਖ ਤਿਨ ਪਾਇਆ। ਇੱਕ ਨੂੰ ਕਹਿ ਨਹੀਂ ਸਕਦਾ ਜਦੋਂ ਤੱਕ ਆਸਾ ਵਿੱਚ ਹੈ, ਤੇ ਆਸਾ ਤੋਂ ਬਾਹਰ ਕੋਈ ਵਿਰਲਾ ਹੀ ਹੁੰਦਾ। ਕਹਿੰਦੇ ਜਬ ਆਸਾ ਅੰਦੇਸਾ ਨਾਲ ਹੋਵੇਗਾ, ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹਿ, ਨਹੀਂ ਕਹੇਗਾ। ਆਸਾ ਭੀਤਰ ਰਹਿ ਨਿਰਾਸਾ, ਤਉ ਨਾਨਕ ਏਕ ਮਿਲੈ। ਇੱਕੋ ਮਿਲ ਜਾਏਗਾ। ਕਹਿੰਦੇ ਇਹ ਆਸਾ ਵਿੱਚ ਨਿਰਾਸ ਵਲਾਏ, ਨਿਹਚੋ ਯਕੀਨਨ, ਬਹੁਤ ਦਾਅਵੇ ਨਾਲ ਕਹਿ ਰਹੇ ਨੇ ਪਾਤਸ਼ਾਹ, ਨਿਹਚੋ ਨਾਨਕ ਕਰਤੇ ਪਾਏ। ਉਹ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਆਪਣੇ ਅੰਦਰੋਂ। ਪਣਵੰਤ ਨਾਨਕ ਅਗਮ ਸੁਣਾਏ, ਗੁਰ ਚੇਲੇ ਕੀ ਸੰਧ ਮਿਲਾਏ। ਬੇਨਤੀ ਕਰਕੇ ਸਤਿਗੁਰੂ ਜੀ ਕਹਿ ਰਹੇ ਨੇ, ਮੈਂ ਤੈਨੂੰ ਇਹ ਆਮ ਗੱਲ ਨਹੀਂ ਕਹਿ ਰਿਹਾ, ਅਗੰਮ ਸੁਣਾਏ, ਉਹ ਚੀਜ਼ ਸੁਣਾ ਰਿਹਾ ਜਿੱਥੇ ਕਿਸੇ ਦੀ ਪਹੁੰਚ ਹੀ ਨਹੀਂ ਹੈ।
ਇੱਕ ਆਗਮ ਹੁੰਦਾ ਹੈ, ਇੱਕ ਅਗਮ ਹੁੰਦਾ ਹੈ। ਅਗਮ ਨਿਗਮ, ਇੱਕ ਆਗਮ ਆਣਾ ਹੁੰਦਾ ਹੈ, ਅਗੰਮ ਪਹੁੰਚ ਤੋਂ ਰਹਿਤ ਹੁੰਦਾ ਹੈ, ਆਗਮ ਸ਼ਾਸਤਰ ਹੁੰਦਾ ਹੈ ਨਾ, ਥੋੜਾ ਥੋੜਾ ਅੰਤਰ ਹੈ। ਮੈਂ ਤੈਨੂੰ ਉਹ ਗੱਲ ਸੁਣਾ ਰਿਹਾ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਜਿੱਥੇ ਤੱਕ ਪਹੁੰਚ ਹੀ ਕਿਸੇ ਦੀ ਨਹੀਂ। ਕਮਾਲ ਹੈ, ਗੁਰੂ ਨਾਨਕ ਉੱਥੇ ਲਿਜਾਂਦੇ ਨੇ ਸਾਨੂੰ। ਕਿੱਥੇ ਪਹੁੰਚ ਕਿੱਥੇ ਨਹੀਂ ਹੈ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਰੋਜ਼ ਨਿਤਨੇਮ ਪੜ੍ਹਦੇ ਹੋ ਤੁਸੀਂ। ਉਹ ਅਗਮ ਹੈ, ਅਗੋਚਰ ਹੈ, ਅੰਤ ਨਹੀਂ ਹੈ ਉਹਦਾ। ਉਸ ਦੀ ਗੱਲ ਸੁਣਾ ਰਹੇ ਨੇ। ਜੇ ਕੋਈ ਸੁਣਦਾ ਹੈ, ਕਹਿੰਦੇ ਉਸ ਨੂੰ ਪਤਾ ਲੱਗ ਜਾਂਦਾ ਗੁਰੂ ਕੀ ਹੈ, ਚੇਲਾ ਕੌਣ ਹੈ, ਤੇ ਇਹਨਾਂ ਦਾ ਜੋੜ ਹੋ ਜਾਂਦਾ ਹੈ। ਗੁਰ ਚੇਲੇ ਕੀ ਸੰਧ ਮਿਲਾਏ, ਸੰਧ ਕਹਿੰਦੇ ਨੇ ਜੋੜ ਨੂੰ, ਮਿਲਾਏ ਮਿਲ ਜਾਣਾ। ਜਦੋਂ ਜੋੜ ਮਿਲ ਜਾਏ, ਜੋੜ ਦਿਖਦਾ ਨਹੀਂ। ਇੱਕ ਚੰਗਾ ਮਾਲੀ ਇੱਕ ਬੂਟੇ ਨੂੰ ਕੱਟ ਕੇ ਬੱਚੇ ਬੂਟੇ ਦੇ ਵੱਡੇ ਬੂਟੇ ਦੀ ਟਾਹਲੀ ਲਾ ਦਿੰਦਾ ਹੈ। ਜਦੋਂ ਉਹ ਜੋੜ ਮਿਲ ਜਾਂਦਾ ਹੈ, ਉਹ ਛੋਟੇ ਬੱਚੇ ਦੇ ਹੀ ਫਲ ਲੱਗਣਾ ਸ਼ੁਰੂ ਹੋ ਜਾਂਦਾ। ਉਹਨੂੰ ਕਹਿੰਦੇ ਨੇ ਕਲਮੀ ਬੂਟਾ, ਕਲਮ ਕਰ ਦਿੱਤੀ। ਇਸ ਤਰ੍ਹਾਂ ਹੀ ਚੇਲਾ ਤੇ ਗੁਰੂ ਹੈ ਨੇ ਅਲੱਗ-ਅਲੱਗ, ਪਰ ਇੱਕੋ ਹੀ ਬਣ ਜਾਂਦੇ ਨੇ। ਸਿੱਖ ਗੁਰੂ, ਗੁਰੂ ਸਿੱਖ ਹੈ, ਇੱਕੋ ਗੁਰ ਉਪਦੇਸ਼ ਚਲਾਏ, ਇੱਕੋ ਹੀ ਬਣ ਜਾਂਦੇ ਨੇ। ਸੰਧ ਮਿਲਾਏ, ਗੁਰ ਸਿੱਖ ਸੰਧ ਮਿਲੇ ਏਕ ਮੇਕ ਏਕ ਭਏ। ਭਾਈ ਗੁਰਦਾਸ ਜੀ ਕਵਿਤਾ ਵਿੱਚ ਇੱਕੋ ਹੀ ਹੋ ਜਾਂਦੇ ਨੇ। ਕਹਿੰਦੇ ਇਹ ਅਵਸਥਾ ਮਿਲਦੀ ਹੈ, ਫਿਰ ਉਹ ਬਣਦਾ ਕੀ ਹੈ? ਦਿਖਿਆ ਦਾਰੂ ਭੋਜਨ ਖਾਏ, ਛੇ ਦਰਸ਼ਨ ਕੀ ਸੋਝੀ ਪਾਏ। ਉਹ ਮਨੁੱਖ ਫਿਰ ਦਿਖਿਆ, ਦਿਖਿਆ ਕਹਿੰਦੇ ਨੇ ਸਿੱਖਿਆ ਨੂੰ, ਦਿਖਿਆ ਆਖ ਸੁਣਾਇਆ, ਸਿੱਖਿਆ ਸੱਚ ਸਮਿਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਜਿਨ੍ਹਾਂ ਦਾ ਨਾਨਕ ਗੁਰੂ ਹੈ, ਉਹਨਾਂ ਨੂੰ ਕਿਸੇ ਉਪਦੇਸ਼ ਦੀ ਲੋੜ ਨਹੀਂ। ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਫਿਰ ਇਹ ਦਾਰੂ, ਦੇਖਿਆ ਵਿੱਚ ਦਾਰੂ, ਦਾਰੂ ਦਾ ਅਰਥ ਹੁੰਦਾ ਹੈ ਕੋਈ ਦਵਾ ਜਿਹੜੀ ਇਲਾਜ ਕਰ ਸਕੇ ਕਿਸੇ ਚੀਜ਼ ਦਾ। ਕਹਿੰਦੇ ਇਹ ਭੋਜਨ ਖਾਂਦਾ ਹੈ ਉਹ ਮਨੁੱਖ, ਫਿਰ 6 ਦਰਸ਼ਨ ਕੀ, 6 ਸ਼ਾਸਤਰਾਂ ਦੀ ਭਾਵ ਸਾਰਾ ਗਿਆਨ ਉਹਨੂੰ ਪਤਾ ਲੱਗ ਜਾਂਦਾ। 6 ਦਰਸ਼ਨ ਕੀ ਸੋਝੀ ਪਾਏ, ਸੋਝੀ ਆ ਜਾਂਦੀ ਹੈ ਉਸ ਮਨੁੱਖ ਨੂੰ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।